ਕਿ mp Amritpal Singh ਤੇ ਪੰਜਾਬ ਸਰਕਾਰ ਦੇ ਵੱਲੋਂ ਗੰਭੀਰ ਐਲੀਗੇਸ਼ਨਸ ਲਗਾਏ ਗਏ ਨੇ। High Court ਦਰਅਸਲ ਪੰਜਾਬ ਸਰਕਾਰ ਦੇ ਵੱਲੋਂ ਜਵਾਬ ਦਿੱਤਾ ਗਿਆ ਹੈ। High Court ਪੰਜਾਬ ਸਰਕਾਰ ਨੇ ਰਿਪੋਰਟ ਦਾਖਲ ਕੀਤੀ ਹੈ। ਅੰਮ੍ਰਿਤਪਾਲ ਵਿਦੇਸ਼ ਦੀ ਇੱਕ ਜਥੇਬੰਦੀ ਨਾਲ ਮਿਲ ਕੇ ਸਾਜ਼ਿਸ਼ ਰਚ ਰਿਹਾ ਸੀ, ਇਸ ਗੱਲ ਦਾ ਜ਼ਿਕਰ ਇਸ ਰਿਪੋਰਟ 'ਚ ਕੀਤਾ ਹੈ। 5000 ਪੰਨਿਆਂ ਦੀ ਇਹ ਰਿਪੋਰਟ ਹੈ। ਪੰਜਾਬ ਦੇ ਵਿਦੇਸ਼ 'ਚ ਬੈਠੇ 15 ਲੋਕਾਂ ਦੀ ਉਸ ਦੇ ਵੱਲੋਂ ਹਿੱਟ ਲਿਸਟ ਬਣਾਈ ਗਈ ਸੀ। ਅੰਮ੍ਰਿਤਪਾਲ ਪੰਜਾਬ ਦੀ ਸ਼ਾਂਤੀ ਲਈ ਖਤਰਾ ਹੈ, ਇਸ ਗੱਲ ਦਾ ਜ਼ਿਕਰ ਵੀ ਪੰਜਾਬ ਸਰਕਾਰ ਦੇ ਵੱਲੋਂ ਕੀਤਾ ਗਿਆ। ਪੰਜਾਬ ਸਰਕਾਰ ਨੇ ਦਰਅਸਲ 5000 ਪੰਨਿਆਂ ਦੀ ਰਿਪੋਰਟ ਦਾਖਲ ਕੀਤੀ ਹੈ ਤੇ ਪੈਰੋਲ ਨੂੰ ਲੈ ਕੇ ਪੰਜਾਬ ਹਰਿਆਣਾ High Court 'ਚ ਲਗਾਤਾਰ ਸੁਣਵਾਈ ਜਾਰੀ ਹੈ। ਇਸ ਤੋਂ ਪਹਿਲਾਂ ਵੀ ਪੰਜਾਬ ਸਰਕਾਰ ਆਪਣੇ ਤਰਕ ਦੇ ਚੁੱਕੀ ਹੈ ਕਿ ਕਿਉਂ ਅੰਮ੍ਰਿਤਪਾਲ ਸਿੰਘ ਨੂੰ ਪੈਰੋਲ ਨਹੀਂ ਦਿੱਤੀ ਜਾ ਸਕਦੀ। ਇਸ ਤੋਂ ਪਹਿਲਾਂ ਪੰਜਾਬ ਸਰਕਾਰ ਨੇ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਜੇ ਅੰਮ੍ਰਿਤਪਾਲ ਸਿੰਘ ਭਾਸ਼ਣ ਦੇਣਗੇ ਤੇ ਪੰਜਾਂ ਦਰਿਆਵਾਂ 'ਚ ਅੱਗ ਲਾਈ ਜਾਏਗੀ ਤੇ ਉਹ ਜੋ ਪੰਜਾਬ ਹੈ ਸਰਹੱਦੀ ਸਟੇਟ ਹੈ ਤੇ ਇਸ ਦੀ ਅਮਨ ਸ਼ਾਂਤੀ ਨੂੰ ਖਤਰਾ ਹੈ ਜੇ ਅੰਮ੍ਰਿਤਪਾਲ ਸਿੰਘ ਨੂੰ ਪੈਰੋਲ ਦਿੱਤੀ ਜਾਂਦੀ। ਪਰ ਹੁਣ ਇੱਕ ਤਰਕ ਦਿੱਤਾ ਗਿਆ, ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਅੰਮ੍ਰਿਤਪਾਲ ਸਿੰਘ ਬਾਹਰ ਬੈਠੀ ਜਥੇਬੰਦੀ ਦੇ ਨਾਲ ਸਾਜ਼ਿਸ਼ ਰਚ ਰਹੇ ਸੀ ਤੇ ਉਹਨਾਂ ਦੇ ਵੱਲੋਂ ਇੱਕ 15 ਜਣਿਆਂ ਦੀ ਹਿੱਟ ਲਿਸਟ ਤਿਆਰ ਕੀਤੀ ਗਈ ਸੀ। ਇਸ ਕਰਕੇ ਪੰਜਾਬ ਸਰਕਾਰ ਦੇ ਲਈ ਅੰਮ੍ਰਿਤਪਾਲ ਸਿੰਘ ਖਤਰਾ ਬਣ ਸਕਦਾ ਹੈ। ਜ਼ਿਕਰਯੋਗ ਹੈ ਕਿ ਕਈ ਵਾਰ ਪੈਰੋਲ ਦੇ ਲਈ ਪੰਜਾਬ ਹਰਿਆਣਾ High Court ਦਾ ਰੁਖ ਕੀਤਾ ਗਿਆ ਹੈ, ਪਰ ਇਸ ਵਾਰ ਰੁਖ ਕੀਤਾ ਗਿਆ ਸੀ ਕਿਉਂਕਿ ਵਿੰਟਰ ਸੈਸ਼ਨ ਲਗਾਤਾਰ ਜਾਰੀ ਹੈ। 1 ਦਸੰਬਰ ਤੋਂ ਵਿੰਟਰ ਸੈਸ਼ਨ ਸ਼ੁਰੂ ਹੋਇਆ ਸੀ, 20 ਦਸੰਬਰ ਤੱਕ ਇਹ ਵਿੰਟਰ ਸੈਸ਼ਨ ਚੱਲੇਗਾ। ਪਰ ਇਸ 'ਚ ਸ਼ਮੂਲੀਅਤ ਕਰਨ ਦੇ ਲਈ mp Amritpal Singh ਦੇ ਵਕੀਲਾਂ ਦੇ ਵੱਲੋਂ ਪੰਜਾਬ ਹਰਿਆਣਾ High Court ਦਾ ਰੁਖ ਕੀਤਾ ਗਿਆ ਸੀ, ਪਰਮਿਸ਼ਨ ਦਿੱਤੀ ਜਾਏ ਤੇ ਇਸ ਵਿੰਟਰ ਸੈਸ਼ਨ 'ਚ ਉਹ ਸ਼ਾਮਿਲ ਹੋਣ। ਪਰ ਇਸ ਤੋਂ ਪਹਿਲਾਂ ਜੇ ਮੈਂ ਜ਼ਿਕਰ ਕਰਾਂ ਤੇ ਕਈ ਵਾਰ mp Amritpal Singh ਦੀ ਪੈਰੋਲ ਰੱਦ ਹੋ ਚੁੱਕੀ ਹੈ। ਪਿਛਲੇ ਸਾਲ ਜਦੋਂ mp Amritpal Singh ਦੇ ਵੱਲੋਂ ਖਡੂਰ ਸਾਹਿਬ ਤੋਂ ਚੋਣ ਲੜੀ ਗਈ ਸੀ ਲੋਕ ਸਭਾ ਦੀ ਜੇਲ੍ਹ ਦੇ ਅੰਦਰ ਬੈਠ ਕੇ ਹੀ, ਉਸ ਦੌਰਾਨ ਉਹਨਾਂ ਨੇ ਤਕਰੀਬਨ 2 ਲੱਖ ਵੋਟਾਂ ਦੀ ਮਾਰਜਨ ਨਾਲ ਜਿੱਤ ਪ੍ਰਾਪਤ ਕੀਤੀ ਸੀ ਤੇ ਉਸ ਤੋਂ ਬਾਅਦ ਤਕਰੀਬਨ 2 ਦਿਨਾਂ ਦੀ ਪੈਰੋਲ ਮਿਲੀ ਸੀ mp Amritpal Singh ਨੂੰ। ਹਾਲਾਂਕਿ mp Amritpal Singh ਨੂੰ ਸਿੱਧਾ ਅਸਮ ਦੀ ਡਿਬਰੂਗੜ੍ਹ ਜੇਲ੍ਹ ਤੋਂ ਦਿੱਲੀ ਲਿਆਂਦਾ ਗਿਆ ਸੀ, ਉੱਥੇ ਉਹਨਾਂ ਨੇ ਸਹੁੰ ਚੁੱਕੀ ਸੀ ਤੇ ਦੁਬਾਰਾ ਉਹਨਾਂ ਨੂੰ ਅਸਮ ਦੀ ਡਿਬਰੂਗੜ੍ਹ ਜੇਲ੍ਹ ਭੇਜ ਦਿੱਤਾ ਗਿਆ ਸੀ। ਪਰ ਉਸ ਤੋਂ ਬਾਅਦ ਕਈ ਵਾਰ mp Amritpal Singh ਦੇ ਵੱਲੋਂ ਪੈਰੋਲ ਦੀ ਪਟੀਸ਼ਨ ਦਾਖਲ ਕੀਤੀ ਜਾ ਚੁੱਕੀ ਹੈ। ਹਾਲਾਂਕਿ ਹੁਣ ਤੱਕ ਅੰਮ੍ਰਿਤਪਾਲ ਸਿੰਘ ਨੂੰ ਕਿਸੇ ਵੀ ਸੈਸ਼ਨ 'ਚ ਸ਼ਮੂਲੀਅਤ ਕਰਨ ਦੀ ਪਰਮਿਸ਼ਨ ਨਹੀਂ ਦਿੱਤੀ ਗਈ ਹੈ। ਦੂਸਰੇ ਪਾਸੇ ਪੰਜਾਬ ਸਰਕਾਰ ਇਹ ਤਰਕ ਦਿੰਦੀ ਹੈ ਕਿ ਜੇ mp Amritpal Singh ਨੂੰ ਪੈਰੋਲ ਦਿੱਤੀ ਜਾਏਗੀ ਤੇ ਉਹ ਪੰਜਾਬ ਦੇ ਅਮਨ ਸ਼ਾਂਤੀ ਲਈ ਖਤਰਾ ਹੈ, ਕਿਉਂਕਿ ਕਿਸ ਤਰੀਕੇ ਦੇ ਨਾਲ ਜੇ ਮੈਂ ਜ਼ਿਕਰ ਕਰਾਂ 2022 ਦਾ, 2022 'ਚ ਅਜਨਾਲਾ ਥਾਣੇ 'ਚ ਹਮਲਾ ਕੀਤਾ ਗਿਆ ਸੀ mp Amritpal Singh ਤੇ ਉਸਦੇ ਸਾਥੀਆਂ ਦੇ ਵੱਲੋਂ ਆਪਣੇ ਸਾਥੀ ਤੂਫਾਨਪ੍ਰੀਤ ਨੂੰ, ਲਵਪ੍ਰੀਤ ਤੂਫਾਨ ਨੂੰ ਛੁਡਵਾਉਣ ਦੇ ਲਈ, ਤੇ ਉਸ ਤੋਂ ਬਾਅਦ ਹੀ ਕਿਸ ਤਰੀਕੇ ਨਾਲ mp Amritpal Singh ਜਦੋਂ ਪੰਜਾਬ ਪੁਲਿਸ ਫੜਨ ਜਾਂਦੀ ਹੈ ਤਾਂ ਉਸ ਸਮੇਂ ਫਰਾਰ ਹੋ ਜਾਂਦੇ ਨੇ। ਇੱਕ ਮਹੀਨੇ ਤੋਂ ਬਾਅਦ ਉਹਨਾਂ ਨੂੰ ਫੜਿਆ ਜਾਂਦਾ ਹੈ ਤੇ ਉਸ ਤੋਂ ਬਾਅਦ NSA ਲਗਾ ਕੇ ਅਸਮ ਦੇ ਡਿਬਰੂਗੜ੍ਹ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਸਾਡੇ ਨਾਲ ਜੁੜੇ ਨੇ ਇਮਾਨ ਸਿੰਘ ਖਾਰਾ, ਅੰਮ੍ਰਿਤਪਾਲ ਸਿੰਘ ਦੇ ਵਕੀਲ। ਸਰ, ਸਵਾਗਤ ਹੈ ਤੁਹਾਨੂੰ News18 Punjab ਤੇ। ਪੰਜਾਬ ਸਰਕਾਰ ਨੇ High Court 'ਚ ਇੱਕ ਰਿਪੋਰਟ ਦਾਖਲ ਕੀਤੀ ਹੈ ਪੈਰੋਲ ਨੂੰ ਲੈ ਕੇ।
ਸਤਿ ਸ੍ਰੀ ਅਕਾਲ ਜੀ।
ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ mp Amritpal Singh ਬਾਹਰ ਦੀ ਜਥੇਬੰਦੀ ਨਾਲ ਮਿਲ ਕੇ ਸਾਜ਼ਿਸ਼ ਰਚ ਰਹੇ ਸਨ। 15 ਲੋਕਾਂ ਦੀ ਹਿੱਟ ਲਿਸਟ ਉਹਨਾਂ ਦੇ ਵੱਲੋਂ ਤਿਆਰ ਕੀਤੀ ਗਈ ਸੀ ਤੇ ਪੰਜਾਬ ਦੀ ਅਮਨ ਸ਼ਾਂਤੀ ਕਾਨੂੰਨ ਦੇ ਲਈ ਖਤਰਾ ਹੈ mp ਅੰਮ੍ਰਿਤਪਾਲ।
ਨਹੀਂ, ਦੇਖੋ ਜੀ, ਕੋਈ ਨਵੀਂ ਗੱਲ ਨਹੀਂ ਕੀਤੀ। ਜੋ ਉੱਥੇ ਜੋ ਪੰਜਾਬ ਸਰਕਾਰ ਦਾ ਜਵਾਬ ਹੈ, ਜਿਸ ਆਧਾਰ ਤੇ ਐਨਐਸਏ ਲਾਈ ਗਈ ਹੈ ਜੀ। ਤੁਸੀਂ ਦੇਖੋ, ਇੱਕ ਹਰੀਨੌ ਕਤਲ ਕੇਸ ਹੈ ਜਿਹੜਾ 17 ਅਪ੍ਰੈਲ 2025 ਨੂੰ ਜੋ ਡਿਟੈਂਸ਼ਨ ਆਰਡਰ ਪਾਸ ਕੀਤਾ, ਗਰਾਊਂਡ ਆਫ ਡਿਟੈਂਸ਼ਨ, ਇਹ ਉਹੀ ਕੁਛ ਹੈ ਜੀ। ਤੁਸੀਂ ਦੇਖੋ, ਇੱਕ ਹਰੀਨੌ ਕਤਲ ਕੇਸ ਦਾ ਚਲਾਨ ਹੈ 3-4 ਹਜ਼ਾਰ ਪੇਜਾਂ ਦਾ, ਜਿਸ 'ਚ ਉਹਨਾਂ ਦਾ ਜੋ ਚਲਾਨ ਦਾ ਅੰਗਰੇਜ਼ੀ ਵੀ ਹੈ, ਤਰਜਮਾ ਵੀ ਹੈ ਤੇ ਪੰਜਾਬੀ ਵਿੱਚ ਵੀ ਜੋ ਚਲਾਨ ਹੁੰਦਾ ਉਹ ਲਾਇਆ ਜੀ। ਇੱਕ ਅਨੰਦਪੁਰ ਖਾਲਸਾ ਫੌਜ ਜਿਹੜੀ ਕਿ ਫਰਵਰੀ 2025 ਚ ਕਿਸੇ ਨੇ ਕੈਨੇਡਾ 'ਚ ਬਣਾਈ ਹੈ ਜੀ। ਐਮਪੀ ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਨੇ, ਸਾਡਾ ਕੀ ਲੈਂਦੇ ਨੇ? 15 ਬੰਦੇ ਨੇ ਉਹਨਾਂ ਦੇ ਵਿੱਚ, ਉਹਨਾਂ ਚੋਂ ਕਹਿੰਦੇ ਨੇ ਵੀ ਚਾਹੇ ਐਮਪੀ ਸਾਹਿਬ ਜੇਲ੍ਹ 'ਚ ਨੇ, ਸਾਡੀ ਜਾਨ ਨੂੰ ਖਤਰਾ ਉਹਨਾਂ ਤੋਂ। ਹਾਲਾਂਕਿ ਉਹੀ ਜਿਹੜੇ 15 ਬੰਦੇ ਭਾਈ ਅੰਮ੍ਰਿਤਪਾਲ ਸਿੰਘ ਦੇ ਵਿਰੁੱਧ ਬਿਆਨ ਦੇ ਰਹੇ ਆ, ਭਾਈ ਅੰਮ੍ਰਿਤਪਾਲ ਸਿੰਘ ਦਾ ਨਾਂ ਨਹੀਂ ਪਤਾ ਹੋਣਾ ਕਿਹੜੇ ਬੰਦੇ ਨੇ, ਕੌਣ ਨੇ, ਕਿੱਥੇ ਰਹਿੰਦਾ, ਉਹ ਤਾਂ ਏਡੀ ਵੱਡੀ ਸ਼ਖਸੀਅਤ ਆ ਉਹਨਾਂ ਦੀ ਜੀ। ਤਾਂ ਮੇਰੇ ਹਿਸਾਬ ਦੇ ਨਾਲ ਇਹ ਸਿਰਫ ਔਰ ਸਿਰਫ ਇੱਕ ਡੈਮੋਕ੍ਰੇਸੀ ਦਾ ਘਾਣ ਆ ਆਮ ਆਦਮੀ ਪਾਰਟੀ ਵੱਲੋਂ ਇੱਕ ਚੁਣੇ ਹੋਏ ਨੁਮਾਇੰਦੇ ਨੂੰ ਉੱਥੇ ਨਾ ਜਾਣ ਦੇਣਾ। ਦੇਖੋ, ਉਹ ਕੋਈ ਗੱਲ ਸਪਸ਼ਟ ਆਪਾਂ ਕਰ ਨਹੀਂ ਸਕਦੇ ਵੀ ਉਧਰ ਉਹਨਾਂ ਨੇ ਬਿਆਨ ਵੀ ਦਿੱਤਾ ਵੀ ਪੰਜ ਪਾਣੀਆਂ ਨੂੰ ਦੇਸ਼ ਨੂੰ ਅੱਗ ਲੱਗ ਗਈ, ਇਹ ਲੱਗ ਗਈ। ਹਾਲਾਂਕਿ ਦੇਖੋ, ਐਮਪੀ ਸਾਹਿਬ ਨੇ ਤਾਂ ਪਾਰਲੀਮੈਂਟ ਜਾਣਾ ਉੱਥੇ ਸਦਨ ਦੇ ਵਿੱਚ, ਇੰਜੀਨੀਅਰ ਰਸ਼ੀਦ ਵੀ ਉੱਥੇ ਜਾਂਦੇ ਨੇ ਜੀ, ਪਹਿਲਾਂ ਪੱਪੂ ਯਾਦਵ ਵੀ ਗਏ ਨੇ। ਹਾਲਾਂਕਿ
ਖਾਰਾ ਜੀ, ਤੁਹਾਨੂੰ ਫਰਕ ਕੀ ਲੱਗਦਾ ਹੈ ਦੋਨੋਂ ਕੇਸਿਸ 'ਚ? ਕਿਉਂਕਿ ਜੋ ਬਾਰਾਮੂਲਾ ਤੋਂ ਐਮਪੀ ਨੇ ਉਹਨਾਂ ਨੂੰ ਕਈ ਵਾਰ ਪੈਰੋਲ ਦਿੱਤੀ ਜਾ ਚੁੱਕੀ ਹੈ, ਪਰ mp amritpal singh ਨੂੰ ਹੁਣ ਤੱਕ ਇੱਕ ਵਾਰ ਪੈਰੋਲ ਨਹੀਂ ਦਿੱਤੀ ਗਈ।
ਦੇਖੋ ਜੀ, ਫਰਕ ਇਹ ਹੈ ਵੀ ਜੋ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਆ ਉਹ ਚੀਜ਼ ਨੂੰ ਪਸੰਦ ਨਹੀਂ ਕਰਦੀ ਵੀ ਕੋਈ ਅੰਮ੍ਰਿਤਧਾਰੀ ਗੋਲ ਦਮਾਲੇ ਵਾਲਾ ਬਾਣੇ ਵਾਲਾ ਜਿਹੜਾ ਸਿੱਖ ਹੈ, ਜਿਹੜਾ ਸਿੰਘ ਹੈ, ਉੱਥੇ ਪਾਰਲੀਮੈਂਟ ਜਾਵੇ। ਇਹਨਾਂ ਦੀ ਆਈਡੀਓਲੋਜੀ ਨੂੰ ਇਹ ਚੀਜ਼ ਸੂਟ ਨਹੀਂ ਕਰਦੀ। ਤਾਂ ਨਿਰੰਤਰ ਪੰਜਾਬ ਸਰਕਾਰ ਵੱਲੋਂ, ਸਟੇਟ ਸਰਕਾਰ ਵੱਲੋਂ ਅੜਚਨ ਪਾਈ ਜਾ ਰਹੀ ਹੈ ਜਾਂ ਤੇ ਸਿੱਖਾਂ ਨੂੰ ਨਫ਼ਰਤ ਕਰਦੇ ਨੇ ਜੀ, ਚੰਗਾ ਨਹੀਂ ਸਮਝਦੇ। ਤੁਸੀਂ ਦੇਖੋ, ਇੱਕ ਮੈਂਬਰ ਪਾਰਲੀਮੈਂਟ ਰਸ਼ੀਦ ਸਾਹਿਬ ਨੇ, ਉਹਨਾਂ ਉੱਪਰ ਟੈਰਰ ਫੰਡਿੰਗ ਦੇ ਚਾਰਜੇਸ ਨੇ, ਯੂਏਪੀਏ ਉਹਨਾਂ ਉੱਪਰ ਲੱਗਿਆ ਹੋਇਆ ਹੈ। ਪੱਪੂ ਯਾਦਵ ਨੂੰ ਉਸੇ ਮਰਡਰ ਕੇਸ ਸਜ਼ਾ ਵੀ ਹੋਈ ਸੀ ਬਾਅਦ ਵਿੱਚ ਜਾ ਕੇ, ਪਰ ਹਾਲਾਂਕਿ ਦੇਖੋ ਉਦੋਂ ਪਾਰਲੀਮੈਂਟ ਜਾ ਸਕਦੇ ਸੀ, ਦਿੱਲੀ High Court ਨੇ ਆਰਡਰ ਪਾਸ ਕੀਤਾ ਜੀ, ਪਰ ਇੱਥੇ ਨਿਰੰਤਰ ਭਾਈ ਅੰਮ੍ਰਿਤਪਾਲ ਸਿੰਘ ਦਾ ਪ੍ਰੀਵੈਂਟਿਵ ਡਿਟੈਂਸ਼ਨ ਵਿੱਚ ਨੇ ਜੀ, ਉਹਨਾਂ ਉੱਪਰ ਤਾਂ ਕੋਈ ਦੋਸ਼ ਵੀ ਸਿੱਧ ਨਹੀਂ ਹੋਇਆ, ਕਿਸੇ ਕੇਸ 'ਚ ਅਰੈਸਟ ਨਹੀਂ ਪਾਈ ਗਈ ਉਹਨਾਂ ਦੀ ਹਾਲਾਂ ਤੱਕ, ਜਿਹੜੇ 12 ਪਰਚੇ ਪੰਜਾਬ ਸਰਕਾਰ ਨੇ ਦਰਜ ਕੀਤੇ। ਤਾਂ ਮੇਰੇ ਹਿਸਾਬ ਦੇ ਨਾਲ ਜਿਹੜਾ ਐਂਟੀ ਸਿੱਖ ਚਿਹਰਾ ਆਮ ਆਦਮੀ ਪਾਰਟੀ ਦਾ ਉਹ ਉਜਾਗਰ ਹੋ ਰਿਹਾ ਹੈ। ਇੱਕ ਚੁਣੇ ਹੋਏ, ਤੁਸੀਂ ਲਾਓ ਜਿਹੜਾ ਟਕਸਾਲੀ ਮਾਝਾ ਏਰੀਆ, ਉੱਥੋਂ ਦਾ ਖਡੂਰ ਸਾਹਿਬ ਪਾਰਲੀਮੈਂਟ ਦੀ ਸੀਟ ਦੇ ਚੁਣੇ ਹੋਏ ਨੁਮਾਇੰਦੇ ਨੂੰ ਨਾ ਭੇਜਣਾ ਤਾਂ ਬੜੀ ਮਾੜੀ ਗੱਲ ਹੈ ਜੀ ਸਰਕਾਰ ਦੀ।
ਜ਼ਾਹਰ ਜੀ ਗੱਲ ਹੈ ਕਿ ਜਦੋਂ ਸੁਣਵਾਈ ਹੁੰਦੀ ਹੋਏਗੀ ਤੁਸੀਂ ਮੌਕੇ ਤੇ ਮੌਜੂਦ ਹੁੰਦੇ ਹੋਏਗੇ, ਕੀ ਤੁਹਾਡੇ ਵੱਲੋਂ ਤਰਕ ਦਿੱਤਾ ਜਾਂਦਾ ਹੈ ਕਿ ਜੇ ਪੈਰੋਲ ਮਿਲਦੀ ਹੈ ਤੇ Amritpal Singh ਪੰਜਾਬ 'ਚ ਤੇ ਨਹੀਂ ਆਣਗੇ, ਸਿੱਧਾ ਹੀ ਦਿੱਲੀ ਜਾਣਗੇ, ਉੱਥੇ ਸੈਸ਼ਨ ਅਟੈਂਡ ਕਰਨਗੇ, ਤੇ ਉਸ ਦੇ ਜਵਾਬ 'ਚ ਕੀ ਕੁਝ ਕਿਹਾ ਜਾਂਦਾ ਹੈ ਜੀ ਖਾਰਾ ਜੀ?
ਮੈਂ ਕਿਹਾ ਮੇਰੇ ਕੋਲ ਪਾਰਟੀ ਦੇ ਮੁੱਖ ਬੁਲਾਰੇ, ਚੀਫ ਸਪੋਕਸਪਰਸਨ ਦੀ ਸੇਵਾ ਹੈ, ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਵਕੀਲ ਆ, ਪਾਰਟੀ ਦਾ ਵਕੀਲ ਆ। ਤੇ ਜ਼ਾਹਰ ਜਿਹੀ ਗੱਲ ਆ, ਅਸੀਂ ਤਾਂ ਉੱਥੇ ਬੇਨਤੀ ਕਰਦੇ ਹਾਂ, ਅਸੀਂ ਤਾਂ ਇਹ ਕਹਿੰਦੇ ਹਾਂ ਵੀ ਜਿਹੜੀ ਤਰਜ਼ ਉੱਪਰ ਕਸਟਡੀ ਪਰੋਲ ਦਿੱਤੀ ਗਈ ਹੈ। ਦੇਖੋ, ਕਸਟਡੀ ਪਰੋਲ ਕੀ ਹੁੰਦੀ ਹੈ? ਕਸਟਡੀ ਪਰੋਲ ਹੁੰਦੀ ਹੈ, ਪੁਲਿਸ ਜਾਂਦੀ ਹੈ, ਪੁਲਿਸ ਦੀ ਕਸਟਡੀ 'ਚ ਬੰਦਾ ਰਹਿੰਦਾ, ਪੁਲਿਸ ਉਹਨਾਂ ਨੂੰ ਪਾਰਲੀਮੈਂਟ ਲੈ ਕੇ ਜਾਂਦੀ ਹੈ, ਪੁਲਿਸ ਵਾਪਸ ਲੈ ਆਉਂਦੀ ਹੈ। ਰਸ਼ੀਦ ਸਾਹਿਬ ਨੂੰ ਵੀ ਕਸਟਡੀ ਇੰਟਰਮ ਬੇਲ ਦਿੱਤੀ ਹੈ ਦਿੱਲੀ High Court ਨੇ। ਇਹ ਸਾਡਾ ਜੀ ਉਹਨਾਂ ਦੇ ਸਾਡੇ ਸੰਗੀਨ ਕੇਸ ਹੈ। ਦੇਖੋ, ਇੱਕ ਜਿਹੜਾ ਬੰਦਾ ਪ੍ਰੀਵੈਂਟਿਵ ਡਿਟੈਂਸ਼ਨ ਚ ਹੁੰਦਾ ਨਾ ਜੀ, ਐਨਐਸਏ ਅਧੀਨ, as per Punjab Detainees Conditions of Detention Order 1981, civil prisoner ਹੈ, ਉਹ ਕ੍ਰਿਮੀਨਲ ਨਹੀਂ ਹੈ ਕੋਈ। ਤੇ ਦੇਖੋ, ਉਸ ਦਾ ਜਿਹੜਾ ਕੋਈ ਏਡਾ ਸੰਗੀਨ ਨਹੀਂ ਜਿੰਨਾ ਕਿ ਯੂਏਪੀਏ ਚ ਬੰਦਾ ਅੰਦਰ ਹੈ। ਦੇਖੋ, ਜਿਹੜਾ ਬੰਦਾ ਯੂਏਪੀਏ ਚ ਅੰਦਰ ਹੈ, ਉਹ ਤਾਂ ਉੱਥੇ ਬੈਠਾ ਹੈ, ਪਰ ਜਿਹੜਾ ਐਨਐਸਏ ਚ ਹੈ, ਜਿਹਦੇ ਉੱਪਰ ਕੋਈ ਦੋਸ਼ ਤੈਅ ਨਹੀਂ ਹੋ ਰਿਹਾ ਜੀ, ਜਿਹੜਾ ਪ੍ਰੀਵੈਂਟਿਵਲੀ ਡਿਟੇਨਡ ਹੈ ਜੀ, ਉਹ ਜਾ ਨਹੀਂ ਸਕਦਾ ਜੀ। ਤੇ ਉਹ ਜਾ ਕਿਉਂ ਨਹੀਂ ਸਕਦਾ? ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਕਰਕੇ।
ਜੀ।
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ।
ਖਾਰਾ ਜੀ, ਇੱਕ ਅਖੀਰਲਾ ਸਵਾਲ ਕਿ ਐਮਪੀਸ਼ਿਪ ਤੇ ਖਤਰਾ ਹੈ, ਕਿਉਂਕਿ ਜਦੋਂ ਦੇ ਐਮਪੀ ਬਣੇ ਨੇ ਇੱਕ ਵਾਰ ਵੀ ਸੈਸ਼ਨ ਅਟੈਂਡ ਨਹੀਂ ਕੀਤਾ ਗਿਆ। 60 ਦਿਨਾਂ ਤੱਕ ਜੋ ਐਮਪੀ ਅਟੈਂਡ ਨਹੀਂ ਕਰਦਾ ਸੈਸ਼ਨ ਤੇ ਉਸ ਦੀ ਐਮਪੀਸ਼ਿਪ ਖਤਮ ਹੋ ਜਾਂਦੀ।
ਨਹੀਂ, ਇੱਕ ਐਮਪੀ ਦੇਖੋ, 75 ਸਾਲਾਂ ਦੇ ਇਤਿਹਾਸ ਦੇ ਵਿੱਚ ਕਿੰਨੇ ਮੈਂਬਰ ਪਾਰਲੀਮੈਂਟ ਪ੍ਰੀਵੈਂਟਿਵ ਡਿਟੈਂਸ਼ਨ 'ਚ ਰਹੇ ਨੇ, ਪਰਚਿਆਂ 'ਚ ਰਹੇ ਨੇ। ਸੀਟ ਨੂੰ ਉਦੋਂ ਖਤਰਾ ਹੁੰਦਾ ਜਦੋਂ ਬੰਦੇ ਨੂੰ ਕਨਵਿਕਸ਼ਨ ਹੋ ਜੇ 3 ਸਾਲ ਜਾਂ 3 ਸਾਲ ਤੋਂ ਉੱਪਰ। ਹੁਣ ਤਾਂ ਉਹ ਦੇਖੋ ਐਬਸੈਂਸ ਕਮੇਟੀ ਹੁੰਦੀ ਹੈ, ਜੇ ਉਹ ਨਹੀਂ ਜਾਣ ਦੇਣਗੇ, ਉਹ ਛੁੱਟੀ ਲਈ ਅਪਲਾਈ ਕਰ ਦੇਣਗੇ, ਉਹ ਜਿੰਨਾ ਉਹਨਾਂ ਦੀ ਵੈਕੈਂਸੀ ਰਹੀ ਹੈ ਉਹ ਕੰਡੋਨ ਹੋ ਜਾਊਗੀ। ਤਾਂ ਐਮਪੀ ਸੀਟ ਨੂੰ ਕੋਈ ਖਤਰਾ ਨਹੀਂ। ਜੋ ਖਤਰਾ, ਸਭ ਤੋਂ ਵੱਡਾ ਖਤਰਾ ਇੱਥੇ ਇੰਡੀਆ ਦੇ ਕਨਸਟੀਟਿਊਸ਼ਨ ਨੂੰ ਹੈ ਤੇ ਡੈਮੋਕ੍ਰੇਸੀ ਨੂੰ ਹੈ ਵੀ ਜਿਹੜਾ ਤੁਸੀਂ ਦੇਖੋ ਕਿ ਚੁਣਿਆ ਹੋਇਆ ਮੈਂਬਰ ਪਾਰਲੀਮੈਂਟ ਉੱਥੇ ਜਾ ਕੇ ਹਾਜ਼ਰੀ ਨਹੀਂ ਲਵਾ ਸਕਦਾ। ਇਹ ਜਮਹੂਰੀਅਤ ਦਾ ਘਾਣ ਹੈ, ਡੈਮੋਕ੍ਰੇਸੀ ਦਾ ਘਾਣ ਹੈ ਆਮ ਆਦਮੀ ਪਾਰਟੀ ਦਾ।
ਜੀ, ਚਲੋ, ਬਹੁਤ ਬਹੁਤ ਸ਼ੁਕਰੀਆ। ਇਮਾਨ ਸਿੰਘ ਖਾਰਾ, ਅੰਮ੍ਰਿਤਪਾਲ ਸਿੰਘ ਦੇ ਵਕੀਲ ਸਾਡੇ ਨਾਲ ਜੁੜੇ। ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਇਹ ਡੈਮੋਕ੍ਰੇਸੀ ਦਾ, ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ ਹੈ, ਪਰ ਦੂਸਰੇ ਪਾਸੇ ਪੰਜਾਬ ਸਰਕਾਰ ਦੇ ਵੱਲੋਂ ਤਰਕ ਦਿੱਤਾ ਗਿਆ ਹੈ, 5000 ਪੰਨਿਆਂ ਦੀ ਇੱਕ ਰਿਪੋਰਟ ਪੰਜਾਬ ਹਰਿਆਣਾ High Court ਦਾਖਲ ਕੀਤੀ ਗਈ ਹੈ ਕਿ mp Amritpal Singh ਬਾਹਰ ਦੀ ਜਥੇਬੰਦੀ ਨਾਲ ਮਿਲ ਕੇ ਸਾਜ਼ਿਸ਼ ਰਚ ਰਿਹਾ ਸੀ ਤੇ ਉਸ ਦੇ ਵੱਲੋਂ ਇੱਕ ਹਿੱਟ ਲਿਸਟ 15 ਲੋਕਾਂ ਦੀ ਤਿਆਰ ਕੀਤੀ ਗਈ ਸੀ।